ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel. So ਮੈਂ ਅੱਜ ਫ੍ਰੀ ਸੀਗੀ, ਇਸ ਲਈ ਮੈਂ ਸੋਚਿਆ ਕਿ ਮੈਂ ਵਲੌਗ ਬਣਾਵਾਂ। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਕਿੰਨਾ ਸੁਹਾਵਣਾ ਮੌਸਮ ਹੋਇਆ ਪਿਆ। ਦੇਖੋ ਗਾਇਸ, ਕਿੰਨਾ ਹੀ ਸੋਹਣਾ ਮੌਸਮ ਹੈ, ਵਿੱਚ ਵਿੱਚ ਸਨਸੈਟ ਹੋ ਰਹੀ ਹੈ। ਦੇਖੋ, ਇੱਧਰਲੀ ਸਾਈਡ ਬੱਦਲ ਆ। ਦੇਖੋ, ਐਨੀ ਸੋਹਣੀ ਸੋਹਣੀ ਹਵਾ ਚੱਲ ਰਹੀ ਹੈ। ਚਿੜੀਆਂ ਦੀ ਬੋਲਣੇ ਦੀ ਆਵਾਜ਼ ਆ ਰਹੀ ਹੈ। ਇੱਕ ਪਾਸੇ ਸੂਰਜ, ਇੱਕ ਪਾਸੇ ਬੱਦਲ। ਦੇਖੋ, ਨਾਲ ਇੱਕ ਦੰਦ ਵਾਲਾ ਮੁੰਡਾ ਵੀ ਸ਼ਾਮਿਲ ਹੈ। ਮੈਂ ਤੁਹਾਨੂੰ ਉਹਦੇ ਦੰਦ ਦਿਖਾਉਂਦੀ ਹਾਂ, ਦੋ ਮਿੰਟ। ਇਹ ਦੇਖੋ ਗਾਇਸ, ਇਹਦੇ ਦੰਦ ਨਹੀਂ ਆਉਂਦੇ, ਇਹ ਚਾਕਲੇਟਾਂ ਜ਼ਿਆਦਾ ਖਾਂਦਾ ਇਸ ਲਈ। ਯੂ ਵੀ ਤੂੰ ਉੱਧਰ ਕੀ ਕਰਨ ਜਾਂਦਾ? ਇਹ ਗੱਲ ਨਹੀਂ ਨਾ ਮੰਨਦਾ, ਇਸ ਲਈ ਇਹਦੇ ਦੰਦ ਨਹੀਂ ਆ ਰਹੇ। ਚਾਕਲੇਟਾਂ ਖਾਈ ਜਾ ਰਿਹਾ ਸੀਗਾ। ਜੋ ਵੀ ਕੋਇਲ ਗਾਇਸ ਹੋ ਗਈ, उड़ गई। कोयल बैठी थी वहां पे। ਤੂੰ ਕੀ ਕਰ ਰਿਹਾ? ਉਹਦੇ ਵਿੱਚ ਨਹੀਂ ਜਾਣਾ ਯੂ ਵੀ, ਟੀਨਾਂ ਗਿਰ ਜਾਂਦੀਆਂ ਹੁੰਦੀਆਂ। ਓਏ ਓਏ, ਜਾਣਾ ਨਹੀਂ ਹੈਗਾ, ਇੱਧਰ ਆ ਜਾ।
ਨਹੀਂ ਹੈ।
ਨਹੀਂ, ਇੱਧਰ ਆ ਜਾ। ਆ ਜਾ ਫਿਰ। ਓਏ, ਨੀਚੇ ਨਹੀਂ ਜਾਣਾ, ਮੈਂ- ਮੇਰੇ ਨਾਲ ਰਹਿ।
तो नीचे चलो।
ਗਾਇਸ, ਇਹ ਬਹੁਤ ਜ਼ਿਆਦਾ ਸ਼ਰਾਰਤ ਕਰ ਰਿਹਾ। ਮਿੱਟੀ ਖਾਂਦਾ ਇਹ, ਸਲੇਟੀਆਂ ਸਲੇਟੀਆਂ ਗਾਇਸ ਇਹ ਬਹੁਤ ਜ਼ਿਆਦਾ ਖਾਂਦਾ। ਤੇ ਇਹ ਵੀ ਤਾਂ ਦੇਖ ਕਿੰਨਾ ਛੋਟਾ ਹੋ ਗਿਆ। ਗਾਇਸ ਦੇਖੋ, ਉਰੇ ਤੋਂ ਚੜ੍ਹ ਕੇ ਸਾਨੂੰ ਸਾਰਾ ਪਿੰਡ ਦਿਖਦਾ ਦਿਖਦਾ ਸਾਨੂੰ ਤੁਹਾਨੂੰ ਸਾਰਾ ਪਿੰਡ। ਰੁਕ ਜਾਓ, ਮੈਂ ਇੱਧਰ ਵੀ ਦਿਖਾਉਂਦੀ ਹਾਂ। ਦੇਖੋ, ਮੇਰੇ ਚ ਚੱਬੂ ਜੀ, ਲੱਤਾਂ ਟੁੱਟ ਗਈਆਂ ਮੇਰੀਆਂ। ਗਾਇਸ, ਮੈਂ ਉਰੇ ਚੜੀ ਸੀਗੀ।
ਕੀ ਨਹੀਂ, ਇਹ ਨਹੀਂ ਤੋੜਨੀ। ਤੂੰ ਇਹਨਾਂ ਨੂੰ ਨੱਚ ਕੇ ਦਿਖਾ, ਦਿਖਾ ਦੇ। चल, हिंदी में बात करके दिखा दे। ਰੇ ਰੇ ਵਾਲੀ।
ਹੈਂ?
ਰੇ ਰੇ ਵਾਲੀ।
ਗਾਣਾ ਸੁਣਾ।
ਸੁਣਾ ਦੇ, ਗਾਣਾ ਸੁਣਾ ਦੇ।
ਦਿਨ ਦਿਨ।
ਸੁਣਾ ਦੇ, ਸਿੱਧੂ ਮੂਸੇਵਾਲੇ ਦਾ ਸੁਣਾ ਦੇ ਗਾਣਾ, ਸੁਣਾ ਦੇ। ਫਿਰ ਇਹਨਾਂ ਨੇ ਤੈਨੂੰ ਲਾਈਕ ਨਹੀਂ ਕਰਨਾ, ਦੇਖ ਲੈ ਯੁਵਰਾਜ। ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾ ਦੇ।
ਦਿਨ ਦਿਨ ਹੌਲੀ ਹੌਲੀ ਕੱਢੀ ਜਾਵੇ, ਚੋਬਰ ਭਰਾ ਦੇ ਵਿੱਚ ਗੇੜੇ ਕੱਢੀ ਜਾਵੇ, ਡਿੰਗ ਡਿੰਗ ਤੇ ਫੋਨ ਚੱਕੀ ਜਾਵੇ, ਫੋਨ ਦੇ ਤਰ੍ਹਾਂ ਤੋਂ ਇੱਕ ਕੱਢੀ ਸੁੱਟੀ ਜਾਵੇ, ਲਾਲ ਲਾਲ ਅੱਖਾਂ ਵਾਲਾ ਤੇਰਾ ਹੋਈ ਜਾਂਦਾ, ਜਿਵੇਂ ਜਿਵੇਂ ਪੰਪ ਪਿਆ ਤੇਰਾ ਚੋਬਰ ਦੀ ਗੱਡੀ ਜਦ ਤੇਰੀ ਦਾ ਦਾ ਵਾਲਾ ਹੋਈ ਜਾਂਦਾ।
ਦੱਸ ਪੁੱਤ, ਤੇਰਾ ਹੈੱਡ ਡਾਊਨ ਕਾਸ ਤੋਂ ਸੁਣਾ ਦੇ।
ਸੱਚ ਪੁੱਛ ਹੈ ਦੋ ਕਰ ਤੋਂ ਚੰਗਾ ਭਲਾ ਰਸਤਾ ਦੀ ਬੋਲ ਕਰ ਤੋਂ ਤੇਰੇ ਤੇ ਬੋਲ ਕੱਟੀ ਘਰਿਆ ਮੈਂ ਕਦੇ ਕਰਾਂ ਰਸਤਾ ਦੀ ਬੋਲ ਕਰ ਤੋਂ ਕਿੱਦੇ ਤੋਰੇ ਤੋਂ ਦੇ ਦੇ।
ਸਿੱਧਾ ਹੋ ਕੇ, ਸਿ- ਸਿੱਧਾ ਹੋ ਕੇ ਖੜ, ਖੜ ਪਹਿਲਾਂ। ਸ਼ਿਕਾਰੀ ਵਾਲਾ ਸੁਣਾ ਦੇ, ਚੱਲ ਸ਼ਿਕਾਰੀ ਵਾਲਾ।
ਅਰਜਨ ਵੈਲੀ ਨੇ।
ਹਾਂ, ਅਰਜਨ ਵੈਲੀ ਵਾਲਾ ਸੁਣਾ ਦੇ ਚੱਲ।
ਅਰਜਨ ਵੈਲੀ ਨੇ ਨੀ ਨੇ ਨੀ ਨੇ ਉਹ ਥਾਰੇ ਵਿੱਚ ਡਾਂਸ ਕਰਕੇ ਹੋ ਗਈ ਲੜਾਈ ਪਾਈ, ਅਰਜਨ ਵੈਲੀ ਨੇ, ਉਹ ਅਰਜਨ ਵੈਲੀ ਨੇ ਤੇ ਜੋਰ ਕੇ ਤੇ ਲੱਸੀ ਮਾਰੀ।
ਗਲਾਸੀ ਕੇ ਗਡਾਸੀ?
ਗਦਾਸੀ।
ਗਾਇਸ, ਇਸ ਪਲਾਂਟ ਦਾ ਨਾਮ ਕੀ ਹੈ, ਮੈਨੂੰ ਕਮੈਂਟ ਵਿੱਚ ਦੱਸਿਓ।
ਨਾਲੇ ਮੇਰਾ ਨਾਮ ਕੀ ਆ, ਮੈਨੂੰ ਵੀ ਦੱਸਿਓ।
ਤੇਰਾ ਨਾਮ ਤੂੰ ਮਹਾਰਾਜ, ਜਿਹੜਾ ਤੇਰਾ ਨਾਮ ਸਾਰੇ ਜਾਣਦੇ ਹੋਣਗੇ।
ਹਾਂ, ਨਾਮ ਜਾਣਦੇ ਆ।
ਜੋ ਵੀ ਤੇਰਾ ਫੇਵਰੇਟ ਸਿੰਗਰ ਕੌਣ ਹੈ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲੇ ਦਾ ਸਪੈਲਿੰਗ ਸੁਣਾਈ, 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 ਸੁਣਾਈ।
ਐਮ।
ਐਮ।
ਐ।
ਅੱਗੇ।
ਓ।
ਓ, ਅੱਗੇ।
ਪੀ।
ਪੀ। ਗਲਤ। ਤੂੰ ਸਿੱਧੂ ਮੂਸੇਵਾਲੇ ਦਾ ਫੈਨ ਆ, ਤੈਨੂੰ ਸਿੱਧੂ ਮੂਸੇਵਾਲੇ ਦੇ ਨਾਮ ਦੇ ਸਪੈਲਿੰਗ ਤਾਂ ਆਉਂਦੇ ਨਹੀਂ। ਥਾਪੀ ਮਾਰ ਕੇ ਦਿਖਾ ਦੇ ਚੱਲ। ਇੱਧਰ ਆ ਕੇ ਚੰਗ- ਚੰ- ਚੰਗੀ ਤਰ੍ਹਾਂ।
ਉਦਾਂ ਹੀ।
ਓਏ, ਪੀਕੌਕ ਦੇਖੋ।
ਕਿੱਥੇ ਕਿੱਥੇ?
ਜਿਹਦੀਆਂ ਨਿਗਾਹ ਹੈ ਉਹਨੂੰ ਹੀ ਦਿਖੂਗੇ ਗਾਇਸ।
ਆ ਦੇਖੋ ਦੇ ਕਿੱਥੇ, ਉਹਦੇ ਉਹ ਲੱਗੇ।
ਦੋ ਦੋ ਬੈਠੇ ਨੇ। ਓਏ ਮੋਰ, ਓਏ ਪੀਕੋਕ।
ਮੈਂ ਦਿਖਾਤਾ ਤਾ ਤੈਨੂੰ ਮੋਰ ਤਾਂ ਇੱਕ ਤਾਂ।
ਸਾਹ ਵਾਲੇ ਕੋਠੇ ਦੇ ਉੱਪਰ ਨਾ ਮੋਰ ਪੈਲ ਪਾ ਰਿਹਾ ਸੀਗਾ, ਬਟ ਮੇਰੀ ਮੇਰੇ ਤੋਂ ਵੀਡੀਓ ਨਹੀਂ ਬਣੀ। ਜੀ ਵੀ ਇਹਨਾਂ ਨੂੰ ਕੀ ਬੋਲਦੇ ਆ?
ਕਬੂਤਰ। ਬਾਈ, ਆਪਣੀ ਹਾਲਤ ਦੀ ਵੀ ਉਹ ਬਣਾ ਦੇ।
ਕਿਹਦੀ?
ਤੇ ਛੱਤ ਤੇ ਹੋਣੇ ਵਾਲਾ ਬਸ। ਉਹ ਦੇਖ, ਬੱਦਲਾਂ ਦੇ ਪਿੱਛੇ ਲੁੱਕ ਗਿਆ ਉੱਥੇ।
ਕੌਣ?
ਉਹਦੇ।
ਬੱਦਲਾਂ ਦੇ ਪਿੱਛੇ ਕੌਣ ਲੁਕਿਆ?
ਉਹ ਦੇਖ ਚੱਡਾ ਮਾਮਾ ਹੁਣ।
ਚੰਦਾ ਮਾਮਾ ਨਹੀਂ ਹੈਗਾ।
ਹੋਰ ਸੂਰਜ।
ਸੂਰਜ ਮਾਮਾ।
ਸੂਰਜ। ਇਹ ਸੂਰਜ ਦੀ ਮੰਮੀ।
ਤੂੰ ਆ।
ਹਾਂ, ਮੈਂ ਤਾਂ ਸੂਰਜ ਦਾ ਪਾਪਾ।
ਸੂਰਜ ਦਾ ਪਾਪਾ।
ਹਾਂ।
ਜਿਵੇਂ ਤੂੰ ਵੱਡਾ ਹੋ ਕੇ ਕੀ ਬਣੂਗਾ?
ਸੂਰਜ।
ਦੱਸ ਪਹਿਲਾਂ, ਫਿਰ ਮੈਂ ਤੈਨੂੰ ਚੀਜ਼ੀ ਦਊਂਗੀ।
ਉਹੀ ਬਣੂ।
ਨਹੀਂ, ਤੂੰ ਦੱਸ ਵੱਡਾ ਹੋ ਕੇ ਕੀ ਬਣੂਗਾ?
ਉਹ ਬਣੂਗਾ।
ਸੂਰਜ। ਸੂਰਜ ਤੋਂ ਇਲਾਵਾ?
ਲਾਵਾ ਬਣੂਗਾ, ਹੋਰ ਕਿਆ ਬਣੂਗਾ?
ਕੀ ਬਣੂਗਾ?
ਲਾਵਾ। ਜਦ ਗੁੱਡੇ ਅੱਗੇ ਉਹਨਾਂ ਨੂੰ ਲਾਵਾ ਲਾ ਕੇ ਕੇ ਹਨਾ।
ਪਹਿਲਾਂ ਤੂੰ ਬੰਦੇ ਤਰ੍ਹਾਂ ਦੱਸ ਕੀ ਬਣੂਗਾ ਬੜਾ ਹੋ ਕੇ?
ਹਾਂ, ਓਏ ਬਣ।
ਉਹ ਤਾਂ ਬਣਨਾ, ਹੋਰ ਕੀ ਬਣਨਾ?
ਇਹ ਤਾਂ ਤੱਕ ਦੇ ਆ, ਤੱਕ ਦੇ।
ਤੂੰ ਪਹਿਲਾਂ ਦੱਸ ਕੀ ਬਣਨਾ ਹੈ ਬੜਾ ਹੋ ਕੇ?
ਓਏ।
ਸੂਰਜ ਤਾਂ ਬਣਨਾ, ਹੋਰ ਕੀ ਬਣਨਾ?
ਪੁਲਿਸ।
ਪੁਲਿਸ ਹੈ? ਸ਼ਕਲ ਦਿਖਾਈ ਮਾੜੀ ਜਿਹੀ ਆਪਣੀ।
ਪਾਲਕ ਹੋ ਗਏ ਪੇਟਾ ਬਾਹਰ।
ਪੁਲਿਸ ਵਾਲੇ ਲੱਛਣ ਤਾਂ ਲੱਗਦੇ ਨਹੀਂ ਤੇਰੇ ਮੈਨੂੰ। ਓਏ ਚੱਲ ਫਿਰ ਤੋੜ ਦੇ, ਫਿਰ ਤੇਰੇ ਥੱਲੇ ਜਾ ਕੇ ਥੱਪੜ ਫਿਰੂੰਗੇ ਮੰਮਾ ਤੋਂ। ਛਲਾਂਗ ਮਾਰ ਨੀਚੇ, ਮਾਰ ਨੀਚੇ ਛਲਾਂਗ।
ਉਹਦੇ ਮੂੰਹ ਗਿਆ।
ਓਏ, ਆ ਕੀ ਕੀਤਾ? ਪੁਲਿਸ ਵਾਲੇ ਨਾ, ਉਹ ਪੁਲਿਸ ਵਾਲੇ। ਹੈਲੋ, ਉਰੇ ਆ।
ਸਾਡੂਗਰੀ।
ਜਦੋਂ ਫਿਰ ਪੁਲਿਸ ਵਾਲਾ ਫਿਰ ਜੰਗ ਚ ਕਰ। ਠੀਕ ਹੈ, ਬਾਏ ਬਾਏ ਕਹਿ।
Bye bye.
ਹੁਣ ਤਾਂ ਬਲੌਗ ਨਹੀਂ ਬਣਾਉਣਾ। Bye bye guys.